ਕਿ ਉਹ ਜੀ ਲੱਖੇ ਨਾਲ ਰਹਿੰਦੇ ਆ ਜੀ ਅਸੀਂ ਲੱਖੇ ਦੇ ਮਾਸੀ ਦੇ ਮੁੰਡੇ ਆ ਅਸੀਂ ਭੂਆ ਦੇ ਮੁੰਡੇ ਆ ਮਾਮੇ ਦਾ ੁੰਡਾ ਬੋਲਦਾ ਜੀ ਮੈਂ ਕਈ ਦਾ ਲੱਖਾ ਹੀ ਬਣ ਜਾਂਦੇ ਮੈਂ ਲੱਖਾ ਬੋਲਦਾਂ ਇਹ ਬਹੁਤ ਚਿਰ ਤੋਂ ਘਟਨਾਵਾਂ ਵਾਪਰਦੀਆਂ ਆ ਰਹੀਆਂ ਨੇ ਕੋਈ ਬੰਦਿਆਂ ਨੇ ਬਾਹਰੋਂ ਪੈਸੇ ਕਿਸੇ ਨੂੰ ਨਾਲੇ ਮੇਰੇ ਨਾਂ ਤੇ ਇਹ ਵੀ ਮਸਲਾ ਉੱਠਿਆ ਫਿਰ ਇੱਕ ਮਸਲਾ ਉੱਠਿਆ ਹੰਦਾਂ ਦਾ ਆਧਾਰਨ ਮੈਂ ਕੋਈ ਬੰਦਾ ਕਿਸੇ ਨੂੰ ਕਹਿੰਦਾ ਮੁੰਡਾ ਟੀਚਰ ਲੱਗਿਆ ਸੀ ਕਹਿੰਦਾ ਭਾਈ ਲੱਖ ਰੁਪਇਆ ਦੇ ਦੇ ਤੇਰੀ ਬਦਲੀ ਕਰਾ ਦੂੰ ਤੋਟਾ ਹਿਸਾਲ ਪੁਰਾਣੀ ਗੱਲ ਆ ਉਹ ਕਹਿੰਦਾ ਕਿਦੋਂ ਕਰਾਏਗਾ ਕਹਿੰਦਾ ਮੇਰੀ ਲੱਖੇ ਨਾਲ ਇੱਕ ਗੱਲ ਆ ਉਹ ਕਹਿੰਦਾ ਲੱਖਾ ਕਿਹੜਾ ਕੋਈ ਸਰਕਾਰ ਚ ਆ ਕੋਈ ਮੰਤਰੀ ਆ ਕਹਿੰਦਾ ਨਹੀਂ ਭਾਈ ਦੀ ਚਲਦੀ ਬਹੁਤ ਆ ਤੇ ਮੈਂ ਤੇਰੀ ਬਦਲੀ ਕਰਾ ਦੂੰ ਉਹ ਭਾਈ 50000 ਰੁਪਏ ਉਹ ਤੇ ਲੈ ਲਿਆ ਕਹਿੰਦਾ ਪੰਜਾਬ ਉਦੋਂ ਨੂੰ ਜੋ ਕਰਾਤੀ ਬਦਲੀ 50000 ਰੁਪਏ ਲੈ ਕੇ ਨੇ ਫੋਨ ਬੰਦ ਕਰ ਗਿਆ ਉਹ ਬੰਦੇ ਨੇ ਜਗਦੇ ਜਗਦੇ ਨੇ ਬਲਵੀਰ ਮੇਰਾ ਮਿੱਤਰ ਆ ਮੌਣੀ ਉਹਦੇ ਕੋਲ ਗੱਲ ਕਰਨੀ ਕਹਿੰਦਾ ਯਾਰ ਐ ਕਰਕੇ ਕੋਈ 50000 ਰੁਪਇਆ ਲੈ ਗਿਆ 22 ਲੱਖੇ ਨਾਲ ਦਾ ਬੰਦਾ। ਕਿਉਂਕਿ ਮੇਰੇ ਗੱਲ ਨਹੀਂ ਹੁੰਦੇ ਨੇ ਪਰ ਪੜਤਾਲ ਕਰਦੇ। ਜਦੋਂ ਮੇਰੇ ਕੋਲੇ ਆ ਗਏ ਪੰਧੋ ਆਵੇ ਨਾ ਜੱਕਦਾ ਸੀ ਮੁੰਡਾ ਭੁੱਲ ਆਇਆ ਬਈ। ਲੈ ਕੇ ਆਏ ਤੇ ਉਹ ਮੈਂ ਕਿਹਾ ਵੀ 10 ਬੰਦਾ ਦੱਸ ਕੌਣ ਹੈ। ਕਹਿੰਦਾ ਭਾਈ ਬੰਦਾ ਤਾਂ ਨਹੀਂ ਮੈਨੂੰ ਪਤਾ ਆਹ ਤੇਰੇ ਨਾਲ ਫੋਟੋ ਆ। ਉਹਨੂੰ ਫੋਟੋ ਕਿਸੇ ਵਿਆਹ ਦੀ ਫੋਟੋ ਸੀ। ਅਸੀਂ ਕੁਰਸੀਆਂ ਤੇ ਬੈਠੇ ਆਂ ਕੋਈ ਬੰਦਾ ਖੜਾ ਸਾਡੇ ਪਿੱਛੇ ਫੋਟੋ ਕਰਾ ਰਿਹਾ। ਹੁਣ ਮੈਂ ਜਿੱਥੇ ਵੀ ਜਾਂਦਾ ਮੰਨ ਲਓ ਬੰਦਾ ਕਹਿੰਦੇ ਭਾਈ ਮੈਂ ਫੋਟੋ ਕਰਾਉਣੇ ਮੈਂ ਜਵਾਬ ਤੁਹਾਨੂੰ ਕਰਾਲਾ ਭਾਈ ਹੁਣ ਉਹ ਫੋਟੋ ਦਾ ਇਸਤੇਮਾਲ ਕਿੱਥੇ ਕਰਦਾ ਇਹ ਆਪਾਂ ਨੂੰ ਦਿਖਾ ਉਹ ਫੋਟੋ ਨੇ ਧਾਰ ਬਣਾ ਕੇ ਵੀ ਆਹ ਦੇਖੋ ਮੇਰੀ ਤਲਾ ਉਹ ਮੇਰੇ ਨਾਲ ਆਇਆ ਮੋਢੇ ਦੇ ਹੱਥਾਂ ਦੇ ਉੱਤੇ ਕੁਰਸੀ 'ਤੇ ਬੈਠਾ ਆਹ ਉੱਤੇ ਨੀਵਾ ਜਾ ਹੋ ਕੇ ਤਾਂ ਨੇ ਫੋਟੋ ਕਰਾਈ ਦੀ ਚਲੋ ਬੰਦਾ ਅਜੀ ਭਾਲ ਲਿਆ ਤੇ 50000 ਰੁਪਏ ਅਸੀਂ ਵਾਪਸ ਕਰਾਇਆ ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਹੋਈਆਂ ਨੇ ਇੱਕ ਨਹੀਂ ਹੋਈਆਂ ਸੋ ਤਾਂ